Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਤੀਜਾ ਚੌਤੁਕੇ। ਸਤਿਗੁਰੂ ਸਾਹਿਬ ਜੀ ਚੌਤੁਕੇ ਚਾਰ ਤੁਕਾਂ ਵਾਲਾ ਸ਼ਬਦ ਉਚਾਰਨ ਕਰ ਰਹੇ ਹਨ। ਚੱਲ ਰਹੀ ਲੜੀਵਾਰ ਕਥਾ ਵਿਚਾਰ ਦੇ ਵਿੱਚ ਸਤਿਗੁਰੂ ਕਿਰਪਾ ਕਰ ਰਹੇ ਹਨ। ਪਾਵਨ ਅੰਗ ਛੇ ਸੌ ਦੋ ਤੇ ਸੋਰਠ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬਾਣੀ ਰਾਹੀਂ ਸਾਨੂੰ ਨਿਹਾਲ ਕਰ ਰਹੇ ਹਨ। ਆਓ ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਲਾਹੇ ਪ੍ਰਾਪਤ ਕਰੀਏ। ਜਿਸ ਦੇ ਹਰੇਕ ਬੰਦ ਵਿੱਚ ਚਾਰ ਚਾਰ ਤੁਕਾਂ ਆਉਣ, ਉਸ ਨੂੰ ਚਾਰ ਤੁਕਾਂ ਸ਼ਬਦ ਕਹਿੰਦੇ ਹਨ। ਸੱਚੀ ਭਗਤ ਸਤਿਗੁਰ ਤੇ ਹੋਵੈ, ਸੱਚੀ ਹਿਰਦੈ ਬਾਣੀ। ਹੇ ਭਾਈ, ਸਤਿਗੁਰੂ ਤੋਂ ਹੀ ਸੱਚੀ ਸੱਚ ਸਰੂਪ ਵਿੱਚ ਮੇਲਣ ਵਾਲੀ ਭਗਤੀ ਪ੍ਰਾਪਤ ਹੁੰਦੀ ਹੈ ਅਤੇ ਅੰਤঃਕਰਨ ਵਿੱਚ ਸਤਿਨਾਮ ਰੂਪੀ ਸੱਚੀ ਬਾਣੀ ਵਸ ਜਾਂਦੀ ਹੈ। ਸਤਿਗੁਰ ਸੇਵੇ ਸਦਾ ਸੁਖ ਪਾਏ, ਹਉਮੈ ਸ਼ਬਦ ਸਮਾਣੀ। ਜੋ ਸਤਿਗੁਰੂ ਸਾਹਿਬ ਜੀ ਨੂੰ ਸੇਵਦੇ ਹਨ, ਉਹ ਹਮੇਸ਼ਾ ਰਹਿਣ ਵਾਲਾ ਆਤਮਾ ਆਨੰਦ ਰੂਪੀ ਸੁਖ ਪਾ ਲੈਂਦੇ ਹਨ ਅਤੇ ਉਹਨਾਂ ਦੀ ਹੰਗਤਾ ਮਮਤਾ ਗੁਰਾਂ ਦੇ ਉਪਦੇਸ਼ ਦੁਆਰਾ ਸਮਾਣੀ ਕਹੀਏ ਸਮਾ ਜਾਂਦੀ ਹੈ, ਭਾਵ ਨਿਵਰਤ ਹੋ ਜਾਂਦੀ ਹੈ। ਬਿਨ ਗੁਰ ਸਾਚੇ ਭਗਤ ਨ ਹੋਵੀ, ਹੋਰ ਭੂਲੀ ਫਿਰੈ ਇਆਣੀ। ਸੱਚੇ ਸਤਿਗੁਰੂ ਸਾਹਿਬ ਜੀ ਤੋਂ ਬਗੈਰ ਭਗਤੀ ਨਹੀਂ ਹੁੰਦੀ। ਹੋਰ ਸ੍ਰਿਸ਼ਟੀ ਅਗਿਆਨਤਾ ਕਰਕੇ ਆਪਣੇ ਸਰੂਪ ਤੋਂ ਭੂਲੀ ਕਹੀਏ ਭੁੱਲੀ ਫਿਰਦੀ ਹੈ, ਅਗਿਆਤ ਵਸ ਹੋਈ ਫਿਰਦੀ ਹੈ। ਮਨਮੁਖ ਫਿਰਹਿ ਸਦਾ ਦੁਖ ਪਾਵੈ, ਡੂਬ ਮੋਇ ਵਿਣ ਪਾਣੀ। ਗੁਰੂ ਤੋਂ ਬਗੈਰ ਗੁਰੂ ਮਨਮੁਖ ਬੇਮੁਖ, ਗੁਰੂ ਤੋਂ ਬਗੈਰ ਬੇਮੁਖ ਪੁਰਸ਼ ਜੂਨਾਂ ਵਿੱਚ ਫਿਰਦੇ ਹੋਏ ਹਮੇਸ਼ਾ ਹੀ ਜੰਮਣ ਮਰਨ ਦਾ ਦੁੱਖ ਕਸ਼ਟ ਪਾਉਂਦੇ ਰਹਿੰਦੇ ਆ। ਉਹ ਤਾਂ ਪ੍ਰਤੱਖ ਪਾਣੀ ਤੋਂ ਬਗੈਰ ਵਿਸ਼ਿਆਂ ਪਦਾਰਥਾਂ ਰੂਪ ਪਾਣੀ ਵਿੱਚ ਡੁੱਬ ਕੇ ਮਰਦੇ ਰਹਿੰਦੇ ਆ। ਆਪਣੇ ਧੀਆਂ ਪੁੱਤਰਾਂ ਆਦਿ ਰੂਪ ਜਲ ਤੋਂ ਬਿਨਾਂ ਹੋਰਨਾਂ ਦੇ ਧੀਆਂ ਪੁੱਤਰਾਂ ਨਾਲ ਪਿਆਰ ਕਰਕੇ ਉਹਨਾਂ ਨੂੰ ਪਾਲਦੇ ਪਾਲਦੇ ਡੁੱਬ ਮਰਦੇ ਆ। ਜਿਸ ਪ੍ਰਕਾਰ ਬ੍ਰਾਹਮਣ ਜੁਲਾਹਿਆਂ ਨੂੰ ਮਸ਼ਕਰੀਆਂ ਕਰਦੇ ਹੋਏ ਕਹਿੰਦੇ ਸਨ ਕਿ ਵੀਹ ਜੁਲਾਹੇ ਕਿਸੇ ਇਲਾਕੇ ਵੱਲ ਚਲੇ ਸਨ। ਰਸਤੇ ਵਿੱਚ ਇੱਕ ਬਰਸਾਤੀ ਨਾਲਾ ਆਇਆ ਜੋ ਉਸ ਵੇਲੇ ਸੁੱਕਾ ਸੀ। ਰਾਤ ਦਾ ਸਮਾਂ ਹੋਣ ਕਰਕੇ ਚੰਦਰਮਾ ਦੀ ਚਾਨਣੀ ਨਾਲ ਰੇਤਾ ਚਮਕ ਰਿਹਾ ਸੀ। ਜੁਲਾਹਿਆਂ ਨੇ ਕਿਹਾ ਕਿ ਲੱਗਦਾ ਹੈ ਨਾਲਾ ਪਾਣੀ ਨਾਲ ਭਰਿਆ ਪਿਆ, ਇਸ ਲਈ ਆਪਾਂ ਕੱਪੜੇ ਲਾਹ ਦਈਏ। ਸਾਰਿਆਂ ਨੇ ਕੱਪੜੇ ਉਤਾਰ ਕੇ ਸਿਰ ਪਰ ਬੰਨ੍ਹ ਲਏ।
ਢਿੱਡ ਘਸਾ ਘਸਾ ਕੇ ਰੇਤ ਵਿੱਚੋਂ ਦੀ ਪਾਰ ਲੰਘੇ। ਨਾਲਾ ਪਾਰ ਕਰਕੇ ਕਹਿਣ ਲੱਗੇ, ਆਪਣੀ ਗਿਣਤੀ ਕਰ ਲਓ, ਆਪਾਂ ਸਾਰੇ ਹੀ ਨਾਲੇ 'ਚੋਂ ਪਾਰ ਹੋ ਗਏ ਜਾਂ ਕੋਈ ਨਾਲੇ ਵਿੱਚ ਹੀ ਨਾ ਡੁੱਬ ਗਿਆ ਹੋਵੇ। ਇਉਂ ਸਲਾਹ ਕਰਕੇ ਇੱਕ ਜੁਲਾਹਾ ਗਿਣਤੀ ਕਰਨ ਲੱਗ ਗਿਆ, ਪਰ ਆਪਣੇ ਆਪ ਨੂੰ ਨਾ ਗਿਣਿਆ ਤੇ ਕਹਿੰਦਾ ਕਿ ਅਸੀਂ ਤਾਂ ਉੱਨੀ ਰਹਿ ਗਏ ਹਾਂ। ਇਉਂ ਦੂਸਰੇ ਤੋਂ ਗਿਣਾਇਆ, ਉਸਨੇ ਵੀ ਆਪਣੇ ਆਪ ਨੂੰ ਨਾ ਗਿਣਿਆ। ਇਸ ਪ੍ਰਕਾਰ ਆਪਣੇ ਇੱਕ ਭਰਾ ਨੂੰ ਨਾਲੇ ਵਿੱਚ ਡੁੱਬ ਗਿਆ ਜਾਣ ਕੇ ਰੋਣ ਲੱਗ ਪਏ। ਇੰਨੇ ਚਿਰ ਨੂੰ ਕੋਈ ਜ਼ਿਮੀਂਦਾਰ ਆ ਗਿਆ ਤੇ ਉਸ ਉਸਨੇ ਇਹਨਾਂ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਇਹਨਾਂ ਨੇ ਆਪਣੀ ਸਾਰੀ ਵਾਰਤਾ ਕਹਿ ਸੁਣਾਈ। ਜ਼ਿਮੀਂਦਾਰ ਪਹਿਲਾਂ ਤਾਂ ਹੱਸਿਆ, ਫਿਰ ਉਹਨਾਂ ਕੋਲੋਂ ਗਿਣਤੀ ਕਰਵਾਈ। ਜਦੋਂ ਉਸਨੇ ਉੱਨੀ ਗਿਣ ਦਿੱਤੇ ਤਾਂ ਜ਼ਿਮੀਂਦਾਰ ਨੇ ਕਿਹਾ ਕਿ ਵੀਹਵਾਂ ਤੂੰ ਹੈ। ਇਉਂ ਉਹਨਾਂ ਦਾ ਭਰਮ ਨਾਸ਼ ਹੋਇਆ। ਸੋ ਇਸ ਪ੍ਰਕਾਰ ਮਨਮੁਖ ਜੀਵ ਪ੍ਰਤੱਖ ਪਾਣੀ ਤੋਂ ਬਿਨਾਂ ਵਿਸ਼ਿਆਂ ਪਦਾਰਥਾਂ ਰੂਪ ਪਾਣੀ ਵਿੱਚ ਡੁੱਬ ਕਰਕੇ ਮਰ ਰਹੇ ਹਨ। ਇਸ ਕਰਕੇ ਭਾਈ ਰੇ ਸਦਾ ਰਹੋ ਸਰਣਾਈ। ਹੇ ਮੇਰੇ ਭਾਈ ਭਰਾ, ਹਮੇਸ਼ਾ ਸਤਿਗੁਰਾਂ ਪਰਮੇਸ਼ਰ ਦੀ ਸਰਣਾਈ ਸ਼ਰਨ ਵਿੱਚ ਰਹਿਣਾ ਕਰੋ। ਆਪਣੀ ਨਦਰ ਕਰੇ ਪਤ ਰਾਖੈ, ਹਰ ਨਾਮੋ ਦੇ ਵਡਿਆਈ ਰਹਾਉ। ਜਿਨ੍ਹਾਂ ਉੱਪਰ waheguru ਆਪਣੀ ਕਿਰਪਾ ਦੀ ਨਜ਼ਰ ਦ੍ਰਿਸ਼ਟੀ ਕਰ ਦਿੰਦਾ ਹੈ, ਉਹਨਾਂ ਦੀ ਆਪ ਲੋਕ ਪਰਲੋਕ ਵਿੱਚ ਪਤ ਇੱਜ਼ਤ ਰੱਖਦਾ ਹੈ ਅਤੇ ਆਪਣੇ ਹਰੀ ਨਾਮ ਦੀ ਵਡਿਆਈ ਸ਼ੋਭਾ ਦਿੰਦਾ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਪੂਰੇ ਗੁਰ ਤੇ ਆਪ ਪਛਾਤਾ, ਸ਼ਬਦ ਸੱਚੈ ਵਿਚਾਰਾ। ਗੁਰਮੁਖ ਜਨਾਂ ਨੇ ਸੱਚੇ ਉਪਦੇਸ਼ ਦੀ ਵਿਚਾਰਾ ਵਿਚਾਰ ਦੁਆਰਾ ਪੂਰਨ ਸਤਿਗੁਰੂ ਸਾਹਿਬ ਜੀ ਤੋਂ ਰਾਹੀਂ ਆਪਣਾ ਆਪ ਪਛਾਣਿਆ ਹੈ। ਜਿਨ੍ਹਾਂ ਨੇ ਪੂਰਨ ਗੁਰਾਂ ਦੁਆਰਾ ਆਪਣਾ ਨਿੱਜ ਸਰੂਪ ਪਛਾਣ ਲਿਆ ਹੈ, ਉਹ ਸੱਚੇ ਗੁਰਾਂ ਦੇ ਸ਼ਬਦ ਦੀ ਵਿਚਾਰ ਵਿੱਚ ਜੁੜੇ ਰਹਿੰਦੇ। ਹਿਰਦੈ ਜਗ ਜੀਵਨ ਸਦ ਵਸਿਆ, ਤਜ ਕਾਮ ਕ੍ਰੋਧ ਅਹੰਕਾਰਾ। ਜਿਨ੍ਹਾਂ ਦੇ ਹਿਰਦੈ ਅੰਤਸ਼ਕਰਨ ਵਿੱਚ ਜਗਤ ਦਾ ਜੀਵਨ ਰੂਪ ਪਰਮੇਸ਼ਰ ਹਮੇਸ਼ਾ ਵਸਿਆ ਰਹਿੰਦਾ, ਉਹ ਕਾਮ ਮਥਨ ਮੰਦ ਦ੍ਰਿਸ਼ਟੀ ਕ੍ਰੋਧ ਗੁੱਸਾ ਅਹੰਕਾਰਾ ਹੰਕਾਰ ਆਦਿ ਵਿਕਾਰਾਂ ਨੂੰ ਤਿਆਗ ਦਿੰਦੇ ਆ। ਸਦਾ ਹਜੂਰ ਰਵਿਆ ਸਭ ਠਾਈ, ਹਿਰਦੈ ਨਾਮ ਅਪਾਰਾ। ਉਹਨਾਂ ਦੇ ਹਿਰਦੈ ਅੰਤਸ਼ਕਰਨ ਵਿੱਚ ਅਪਾਰਾ ਪਾਰਾਵਾਰ ਤੋਂ ਰਹਿਤ ਪ੍ਰਭੂ ਦਾ ਨਾਮ ਵਸ ਜਾਂਦਾ ਹੈ ਅਤੇ ਉਹ ਪਰਮੇਸ਼ਰ ਨੂੰ ਹਮੇਸ਼ਾ ਆਪਣੇ ਹਜ਼ੂਰ ਨੇੜੇ ਸਾਰੀਆਂ ਥਾਵਾਂ ਵਿੱਚ ਰਵਿਆ ਵਿਆਪਕ ਜਾਣਦੇ ਆ।
ਜੁਗ ਜੁਗ ਬਾਣੀ ਸ਼ਬਦ ਪਛਾਣੀ, ਨਾਉ ਮੀਠਾ ਮਨਹਿ ਪਿਆਰਾ। ਜੁਗਾਂ ਜੁਗਾਂ ਵਿੱਚ ਸ਼ਬਦ ਬ੍ਰਹਮ ਦੇ ਕਥਨ ਵਾਲੀ ਸਤਿਨਾਮ ਰੂਪੀ ਬਾਣੀ ਜਿਨ੍ਹਾਂ ਨੇ ਪਛਾਨਣਾ ਕੀਤੀ ਹੈ, ਉਹਨਾਂ ਨੂੰ ਪਰਮੇਸ਼ਰ ਦਾ ਪਿਆਰਾ ਨਾਮ ਮਨ ਵਿੱਚ ਮਿੱਠਾ ਪਿਆਰਾ ਲੱਗਿਆ ਹੈ। ਸਤਿਗੁਰ ਸੇਵ ਜਿਨ ਨਾਮ ਪਛਾਤਾ, ਸਫਲ ਜਨਮ ਜਗ ਆਇਆ। ਜਿਨ੍ਹਾਂ ਨੇ ਸਤਿਗੁਰਾਂ ਦੀ ਸੇਵ ਟਹਿਲ ਕਰਕੇ ਅੰਮ੍ਰਿਤ ਨਾਮ ਨੂੰ ਪਛਾਣਿਆ ਹੈ, ਉਹਨਾਂ ਦਾ ਜੱਗ ਸੰਸਾਰ ਵਿੱਚ ਜਨਮ ਧਾਰ ਕੇ ਆਉਣਾ ਸਫਲਾ ਸਾਰਥਕ ਹੈ। ਹਰ ਰਸ ਚਾਖ ਸਦਾ ਮਨ ਤ੍ਰਿਪਤਿਆ, ਗੁਣ ਗਾਵੈ ਗੁਣੀ ਅਘਾਇਆ। ਪਰਮੇਸ਼ਰ ਦੇ ਨਾਮ ਰਸ ਨੂੰ ਚਾਖ ਚੱਖ ਭਾਵ ਧਾਰਨ ਕਰਕੇ ਉਹਨਾਂ ਦਾ ਮਨ ਹਿਰਦਾ ਹਮੇਸ਼ਾ ਹੀ ਲੋਕ ਪਰਲੋਕ ਦੇ ਪਦਾਰਥਾਂ ਵੱਲੋਂ ਤ੍ਰਿਪਤ ਹੋ ਗਿਆ ਅਤੇ ਗੁਣਾਂ ਵਾਲੇ ਪ੍ਰਭੂ ਦੇ ਗੁਣ ਗਾਉਣ ਕਰਕੇ ਸਵਰਗ ਬ੍ਰਹਮ ਲੋਕ ਦੇ ਪਦਾਰਥਾਂ ਵੱਲੋਂ ਵੀ ਅਘਾਇਆ ਕਹੀਏ ਰੱਜ ਗਿਆ ਹੈ। ਕਮਲ ਪਰਗਾਸ ਸਦਾ ਰੰਗ ਰਾਤਾ, ਅਨਹਦ ਸ਼ਬਦ ਵਜਾਇਆ। ਉਹਨਾਂ ਦਾ ਹਿਰਦਾ ਕਮਲ, ਕਰੁਣਾ, ਮੁਦਤਾ, ਮੈਤਰੀ, ਉਪੇਖਿਆ ਇਤਿਆਦਿ ਸ਼ੁਭ ਗੁਣਾਂ ਦੀਆਂ ਪੰਖੜੀਆਂ ਦੇ ਸਹਿਤ ਖਿੜ ਗਿਆ ਹੈ ਅਤੇ ਹਮੇਸ਼ਾ waheguru ਦੇ ਰੰਗ ਪ੍ਰੇਮ ਵਿੱਚ ਰਤਾ ਰਹਿੰਦਾ ਹੈ। ਹੱਦ ਤੋਂ ਰਹਿਤ ਅਨਹਦ ਇੱਕ ਰਸ ਰਹਿਣ ਵਾਲਾ ਸ਼ਬਦ ਬ੍ਰਹਮ ਪ੍ਰਗਟ ਹੋ ਜਾਂਦਾ ਹੈ। ਤਨ ਮਨ ਨਿਰਮਲ ਨਿਰਮਲ ਬਾਣੀ, ਸੱਚੇ ਸੱਚ ਸਮਾਇਆ। ਉਹਨਾਂ ਗੁਰਮੁਖਾਂ ਦਾ ਤਨ ਸਰੀਰ ਮਨ ਹਿਰਦਾ ਵੀ ਨਿਰਮਲ ਉੱਜਲ ਹੋ ਗਿਆ ਹੈ ਤੇ ਬਾਣੀ ਵੀ ਨਿਰਮਲ ਉਜਲੀ ਹੋ ਗਈ ਹੈ। ਇਉਂ ਉਹ ਸੱਚ ਸਰੂਪ ਨੂੰ ਪਾ ਕੇ ਨਿਸ਼ਚੈ ਕਰਕੇ ਸੱਚ ਸਰੂਪ ਵਿੱਚ ਹੀ ਅਭੇਦ ਹੋ ਜਾਂਦੀ ਹੈ। ਰਾਮ ਨਾਮ ਕੀ ਗਤ ਕੋਇ ਨ ਬੂਝੈ, ਗੁਰਮਤਿ ਹਿਰਦੈ ਸਮਾਈ। ਪਾਤਸ਼ਾਹ ਫਰਮਾਉਂਦੇ ਹਨ, ਪਰਮੇਸ਼ਰ ਦੇ ਨਾਮ ਦੀ ਗਤ ਪ੍ਰਾਪਤੀ ਅਸਲੀਅਤ ਕੋਈ ਵੀ ਨਹੀਂ ਜਾਣਦਾ। ਇਹ ਤਾਂ ਗੁਰਾਂ ਦੀ ਸਿੱਖਿਆ ਦੁਆਰਾ ਹੀ ਹਿਰਦੈ ਕਹੀਏ ਹਿਰਦੇ ਵਿੱਚ ਸਮਾਉਂਦੀ ਹੈ। ਗੁਰਮੁਖ ਹੋਵੈ ਸੋ ਮਗ ਪਛਾਣੈ, ਹਰ ਰਸ ਰਸਨ ਰਸਾਈ। ਜੋ ਗੁਰਮੁਖ ਜਨ ਹੁੰਦਾ ਹੈ, ਉਹ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਭਗਤੀ ਸਹਿਤ ਗਿਆਨ ਦਾ ਮਗ ਰਸਤਾ ਪਛਾਣ ਲੈਂਦਾ ਹੈ। ਹਰੀ ਦੇ ਨਾਮ ਰਸ ਵਿੱਚ ਆਪਣੀ ਪ੍ਰੀਤ ਰੂਪੀ ਰਸਨ ਜੀਭ ਰਸਾਉਣਾ ਕੀਤੀ ਹੈ। ਆਪਣੀ ਜੀਭਾ ਹਰੇਕ ਰਸ ਨਾ ਰਸਾਂ ਵਿੱਚ ਨਹੀਂ ਰਸਾਈ। ਜਪ ਤਪ ਸੰਜਮ ਸਭ ਗੁਰ ਤੇ ਹੋਵੈ, ਹਿਰਦੈ ਨਾਮ ਵਸਾਈ।
ਜਪ, ਜਾਪ, ਤਪ, ਤਪੱਸਿਆ, ਸੰਜਮ, ਇੰਦਰੀਆਂ ਦਾ ਦਮਨ ਰੂਪ ਸਾਧਨ ਸਾਰਾ ਕੁਝ ਹੀ ਗੁਰੂ ਤੇ ਦੁਆਰਾ ਸਫਲਾ ਹੁੰਦਾ, ਗੁਰਾਂ ਦੁਆਰਾ ਪ੍ਰਾਪਤ ਹੁੰਦਾ ਅਤੇ ਅੰਤਸ਼ਕਰਨ ਵਿੱਚ ਪਰਮੇਸ਼ਰ ਦੇ ਨਾਮ ਦੀ ਪ੍ਰੀਤੀ ਵਸ ਜਾਂਦੀ ਹੈ। ਨਾਨਕ ਨਾਮ ਸਮਾਲੈ ਸੇ ਜਨ ਸੋਹਨ, ਦਰ ਸਾਚੈ ਪਤ ਪਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪਰਮੇਸ਼ਰ ਦੇ ਨਾਮ ਨੂੰ ਸੰਭਾਲਦੇ ਆ, ਯਾਦ ਕਰਦੇ ਹਨ, ਉਹ ਜਨ ਪੁਰਸ਼ ਇਸ ਲੋਕ ਵਿੱਚ ਵੀ ਸ਼ੋਭਦੇ ਆ ਅਤੇ ਸੱਚੇ ਦੇ ਦੁਆਰ ਸੱਚਖੰਡ ਵਿੱਚ ਵੀ ਪਤ ਇੱਜ਼ਤ ਨੂੰ ਪ੍ਰਾਪਤ ਕਰਦੇ ਆ। ਗਿਆਨ ਦੇ ਦਰ ਦਰਵਾਜ਼ੇ ਤੇ ਸਥਿਤ ਹੋ ਕੇ ਬ੍ਰਹਮ ਗਿਆਨੀਆਂ ਦੀ ਪ੍ਰਤਿਸ਼ਠਾ ਵਾਲੀ ਅਵਸਥਾ ਪਾਉਣਾ ਕਰਦੇ ਆ। ਸੋਰਠ ਮਹੱਲਾ ਤੀਜਾ ਦੋ ਤੁਕੇ। ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਪਾਸ ਗੁਰਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਸਾਡੀ ਸੁਰਤ ਦਾ ਸੰਸਾਰਿਕ ਪਦਾਰਥਾਂ ਵਿੱਚ ਲੱਗਣ ਕਰਕੇ waheguru ਵੱਲ ਉਲਟਣਾ ਨਹੀਂ ਹੁੰਦਾ। ਜੇ ਯਤਨ ਵੀ ਕਰਦੇ ਹਾਂ ਤਾਂ ਵੀ ਬਿਰਤੀ ਸੰਸਾਰਾਕਾਰ ਰਹਿੰਦੀ। ਸਾਡੀ ਸੁਰਤੀ ਬਿਰਤੀ ਕਿਵੇਂ waheguru ਵਿੱਚ ਟਿਕ ਸਕਦੀ? ਤਦ ਸਤਿਗੁਰੂ ਜੀ ਦੋ ਤੁਕੇ ਦੋ ਤੁਕਾਂ ਦੇ ਬੰਦ ਵਾਲਾ ਚਾਰ ਪਦਿਆਂ ਵਾਲਾ ਸ਼ਬਦ ਉਚਾਰਨ ਕਰਦੇ ਆ। ਸਤਿਗੁਰ ਮਿਲਿਐ ਉਲਟੀ ਭਈ ਭਾਈ, ਜੀਵਤ ਮਰੈ ਤਾ ਬੂਝ ਪਾਏ। ਹੇ ਭਾਈ, ਸਤਿਗੁਰਾਂ ਦੇ ਨਾਲ ਮਿਲਣ ਕਰਕੇ ਸੰਸਾਰਾਕਾਰ ਬਿਰਤੀ ਉਲਟ ਕੇ ਬ੍ਰਹਮਾਕਾਰ ਹੋ ਜਾਂਦੀ ਅਤੇ ਜੀਵਤ ਭਾਵ ਵੱਲੋਂ ਮਰ ਜਾਵੇ ਤਾਂ ਸਰੂਪ ਦੀ ਬੂਝ ਸਿੱਖਿਆ ਪ੍ਰਾਪਤ ਕਰੀਦੀ। ਪ੍ਰਸ਼ਨ ਸੀ, ਹੇ ਮਹਾਰਾਜ ਜੀ, ਗੁਰੂ ਅਤੇ ਸਿੱਖ ਦੇ ਲੱਛਣ ਕੀ ਆ? ਪਾਤਸ਼ਾਹ ਫਰਮਾਉਂਦੇ ਆ, ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਹੇ ਭਾਈ, ਉਹ ਹੀ ਗੁਰੂ ਹੋ ਸਕਦਾ, ਉਹ ਹੀ ਸਿੱਖ ਹੋ ਸਕਦਾ ਹੈ ਜਿਸ ਨੇ ਆਪਣੀ ਪਰਤਕ ਜੋਤ ਨੂੰ ਜੋਤੀ ਨੂੰ ਪ੍ਰਕਾਸ਼ ਰੂਪ ਵਿੱਚ ਮਿਲਾਉਣਾ ਕੀਤਾ ਹੈ। ਜਿਹੜਾ ਸਿੱਖ ਗੁਰਾਂ ਨਾਲ ਮਿਲ ਕੇ waheguru ਦੀ ਜੋਤ ਵਿੱਚ ਆਪਣੀ ਪਰਤਕ ਜੋਤ ਨੂੰ ਮੇਲ ਲਵੇ, ਉਹ ਸਿੱਖ ਹੈ। ਜੋ ਸਿੱਖੀ ਦੀ ਜੋਤ ਨੂੰ waheguru ਦੀ ਜੋਤ ਨਾਲ ਮਿਲਾ ਦੇਵੇ, ਉਹ ਗੁਰੂ ਹੈ। ਜਿਵੇਂ ਨਦੀਆਂ ਨਾਲੇ ਸਮੁੰਦਰ ਵਿੱਚ ਮਿਲ ਕੇ ਸਮੁੰਦਰ ਰੂਪ ਹੋ ਜਾਂਦੀਆਂ, ਇਉਂ ਗੁਰੂ ਆਪ ਸਮੁੰਦਰ ਦੀ ਨਿਆਈਂ ਹੈ ਤੇ ਨਦੀਆਂ ਦੀ ਨਿਆਈਂ ਸਿੱਖਾਂ ਨੂੰ ਆਪਣੇ ਵਿੱਚ ਮਿਲਾ ਕੇ ਆਪਣਾ ਰੂਪ ਬਣਾ ਲੈਂਦਾ। ਮਨ ਰੇ ਹਰ ਹਰ ਸੇਤੀ ਲਿਵ ਲਾਏ। ਹੇ ਮੇਰੇ ਮਨਾ, ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਲ ਲਿਵ ਬਿਰਤੀ ਲਾਉਣਾ ਕਰ। ਮਨ ਹਰ ਜਪ ਮੀਠਾ ਲਾਗੈ ਭਾਈ, ਗੁਰਮੁਖ ਪਾਏ ਹਰ ਥਾਇ। ਰਹਾਉ।
ਹੇ ਭਾਈ, ਜਿਨ੍ਹਾਂ ਦੇ ਮਨ ਹਿਰਦੇ ਅੰਦਰ ਪਰਮੇਸ਼ਰ ਦਾ ਜਾਪ ਮੀਠਾ ਪਿਆਰਾ ਲੱਗਣ ਲੱਗ ਪੈਂਦਾ, ਉਹ ਗੁਰਮੁਖ ਜਨ ਗੁਰਾਂ ਦੁਆਰਾ ਹਰੀ ਦੀ ਸਰੂਪ ਰੂਪੀ ਥਾਂ ਪਾ ਲੈਂਦੇ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਬਿਨ ਗੁਰ ਪ੍ਰੀਤ ਨ ਊਪਜੈ ਭਾਈ, ਮਨਮੁਖ ਦੂਜੈ ਭਾਇ। ਹੇ ਭਾਈ, ਪਰ ਸਤਿਗੁਰਾਂ ਦੀ ਸ਼ਰਨ ਪਿਆਂ ਤੋਂ ਬਗੈਰ waheguru ਦੀ ਪ੍ਰਾਪਤੀ ਵਾਲੀ ਪ੍ਰੀਤ ਲਗਨ ਨਹੀਂ ਪੈਦਾ ਹੁੰਦੀ। ਮਨਮੁਖ ਬੇਮੁਖ ਪੁਰਖ ਦਵੈਤ ਭਾਵ ਵਿੱਚ ਲੱਗੇ ਰਹਿੰਦੇ ਆ, ਦੂਜੇ ਦੇਵੀ ਦੇਵਤਿਆਂ ਵਿੱਚ ਹੀ ਪ੍ਰੀਤੀ ਕਰਦੇ ਰਹਿੰਦੇ ਆ। ਤੋਹ ਕੁੱਟਹਿ ਮਨਮੁਖ ਕਰਮ ਕਰਹਿ ਭਾਈ, ਪੱਲੇ ਕਿਛੂ ਨ ਪਾਏ। ਹੇ ਭਾਈ, ਮਨਮੁਖ ਬੇਮੁਖ ਪੁਰਸ਼ ਜੋ ਵੀ ਕਰਮ ਕਰਦੇ ਆ, ਉਹ ਤਾਂ ਤੋਹ ਹੁੰਦਾ ਫੂਸ ਛਿਲਕਿਆਂ ਨੂੰ ਕੁੱਟਣ ਦੇ ਵਾਂਗ, ਅਤੇ ਤਿਨਾਂ ਦੇ ਪੱਲੇ ਲੜ ਝੋਲੀ ਵਿੱਚ ਕੁਝ ਨਹੀਂ ਪੈਂਦਾ। ਅਰਥਾਤ ਜਿਵੇਂ ਚੌਲ ਕੱਢ ਕੇ ਕੇਵਲ ਫੂਸ ਹੀ ਬਚਿਆ ਹੋਵੇ, ਉਸ ਨੂੰ ਹੀ ਕੀ ਕੁੱਟੀ ਜਾਵੇ, ਉਸ ਵਿੱਚੋਂ ਕੁਝ ਨਹੀਂ ਨਿਕਲਦਾ, ਕੇਵਲ ਕੋਈ ਇੱਕ ਅੱਧਾ ਟੁੱਟਿਆ ਹੋਇਆ ਦਾਣਾ ਮਿਲ ਪੈਂਦਾ। ਇਸੇ ਪ੍ਰਕਾਰ ਮਨਮੁਖ ਪੁਰਸ਼ ਸਕਾਮ ਕਰਮਾਂ ਨੂੰ ਕਰਨ ਰੂਪ ਫੂਸ ਨੂੰ ਕੁੱਟਣਾ ਕਰਦੇ ਆ, ਕੋਈ ਮੁਕਤ ਰੂਪ ਸਾਬਤ ਚੌਲ ਤਾਂ ਨਹੀਂ ਮਿਲਦਾ, ਕੋਈ ਅੱਧੇ ਟੁੱਟੇ ਦਾਣੇ ਵਾਂਗ ਵਿਸ਼ੇ ਸੁਖ ਪ੍ਰਾਪਤ ਹੋ ਜਾਂਦਾ। ਇਉਂ ਅੰਤঃਕਰਨ ਰੂਪੀ ਪੱਲੇ ਵਿੱਚ ਕੁਝ ਨਹੀਂ ਪੈਂਦਾ। ਗੁਰ ਮਿਲਿਐ ਨਾਮ ਮਨ ਰਵਿਆ ਭਾਈ, ਸਾਚੀ ਪ੍ਰੀਤ ਪਿਆਰ। ਹੇ ਭਾਈ, ਗੁਰੂ ਸਾਹਿਬ ਜੀ ਦੇ ਨਾਲ ਮਿਲਣ ਤੋਂ ਪਰਮੇਸ਼ਰ ਦਾ ਨਾਮ ਮਨ ਹਿਰਦੇ ਵਿੱਚ ਰਵਿਆ ਸਮਾ ਜਾਂਦਾ ਹੈ। ਗੁਰ ਮਿਲਿਆ ਨਾਮ ਮਨ ਰਵਿਆ ਭਾਈ, ਸਾਚੀ ਪ੍ਰੀਤ ਪਿਆਰ। ਜਿਨ੍ਹਾਂ ਨੇ ਹਿਰਦੇ ਦੁਆਰਾ ਨਾਮ ਨੂੰ ਰਵਿਆ ਉਚਾਰਿਆ ਤੇ ਉਹਨਾਂ ਦੀ ਮਨ ਕਰਕੇ waheguru ਨਾਲ ਸੱਚੀ ਪ੍ਰੀਤੀ ਹੈ ਤੇ ਬਾਣੀ ਕਰਕੇ ਸੱਚਾ ਪਿਆਰ ਹੈ, waheguru ਦੀ ਸੱਚੀ ਪ੍ਰੀਤੀ ਵਿੱਚ ਪਿਆਰ ਹੈ। ਸਦਾ ਹਰ ਕੇ ਗੁਣ ਰਵੈ ਭਾਈ, ਗੁਰ ਕੈ ਹੇਤ ਅਪਾਰ। ਹੇ ਭਾਈ, ਹਮੇਸ਼ਾ ਪਰਮੇਸ਼ਰ ਦੇ ਗੁਣਾਂ ਨੂੰ ਰਵੈ ਉਚਾਰਨ ਕਰੀਏ ਅਤੇ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਸਰੂਪ ਸਤਿਗੁਰੂ ਜੀ ਦੇ ਨਾਲ ਹੇਤ ਪ੍ਰੇਮ ਕਰੀਏ। ਜਿਸ ਨੂੰ ਗੁਰਾਂ ਦੇ ਨਾਲ ਹੇਤ ਪ੍ਰੇਮ ਹੈ, ਉਸ ਨੂੰ ਅਪਾਰ ਸਰੂਪ ਦੀ ਪ੍ਰਾਪਤੀ ਹੋਈ ਹੈ। ਗੁਰੂ ਜੀ ਅਪਾਰ ਸਰੂਪ ਦੀ ਪ੍ਰਾਪਤੀ ਕਰਾਉਣ ਦਾ ਹੇਤ ਕਹੀਏ ਕਾਰਨ ਹਨ। ਆਇਆ ਸੋ ਪਰਵਾਣ ਹੈ ਭਾਈ, ਜੇ ਗੁਰ ਸੇਵਾ ਚਿਤ ਲਾਏ। ਹੇ ਭਾਈ, ਸੰਸਾਰ ਵਿੱਚ ਜਨਮ ਧਾਰ ਕੇ ਆਇਆ ਹੋਇਆ ਉਹ ਪ੍ਰਾਣੀ ਪ੍ਰਵਾਨ ਨੇਕ ਹੈ, ਸਫਲਾ ਹੈ, ਜਿਹੜਾ ਸਤਿਗੁਰਾਂ ਦੇ ਸੇਵਾ ਟਹਿਲ ਵਿੱਚ ਆਪਣੇ ਚਿੱਤ ਮਨ ਨੂੰ ਲਾਉਂਦਾ।
ਨਾਨਕ ਨਾਮ ਹਰ ਪਾਈਐ ਭਾਈ, ਗੁਰ ਸਬਦੀ ਮੇਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਪਰਮੇਸ਼ਰ ਦਾ ਨਾਮ ਤਾਂ ਤਾਂ ਪਾਈਦਾ ਜੇਕਰ ਗੁਰੂ ਸਾਹਿਬ ਜੀ ਆਪਣੇ ਸਬਦੀ ਉਪਦੇਸ਼ ਦੀ ਕਮਾਈ ਵਿੱਚ ਮਿਲਾ ਲੈਣ। ਜੇ ਚਿੱਤ ਬਿਰਤੀ ਨੂੰ ਗੁਰ ਸਬਦੀਆਂ ਨਾਲ ਮੇਲ ਦੇਣ ਤਾਂ ਹਰੀ ਨਾਮ ਦੀ ਪ੍ਰਾਪਤੀ ਹੋ ਜਾਂਦੀ। ਸੋਰਠ ਮਹੱਲਾ ਤੀਜਾ ਘਰ ਪਹਿਲਾ। ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਸੋਰਠ ਰਾਗਣੀ ਅੰਦਰ ਪਹਿਲੇ ਘਰ ਸੁਰਤਾਲ ਵਿੱਚ ਇਹ ਪਵਿੱਤਰ ਸ਼ਬਦ ਉਚਾਰਨ ਕਰਦੇ ਆ। ਤਿਹੀ ਗੁਣੀ ਤ੍ਰਿਭਵਨ ਵਿਆਪਿਆ ਭਾਈ, ਗੁਰਮੁਖ ਬੂਝ ਬੁਝਾਏ। ਹੇ ਭਾਈ, ਤਿੰਨਾਂ ਗੁਣਾਂ ਰਜੋ ਤਮੋ ਸਤੋ ਵਿੱਚ ਤਿੰਨਾਂ ਭਵਨਾਂ ਵਾਲਾ ਸੰਸਾਰ ਵਿਆਪਿਆ ਲੱਗਿਆ ਹੋਇਆ। ਭਾਵ ਜਦੋਂ ਤਮੋ ਗੁਣ ਹੁੰਦਾ ਹੈ ਉਦੋਂ ਕਰਮਕਾਂਡ ਕਰਦੇ ਆ, ਜਦੋਂ ਰਜੋ ਗੁਣ ਹੁੰਦਾ ਉਦੋਂ ਉਪਾਸ਼ਨਾ ਕਰਦੇ ਆ ਅਤੇ ਸਤੋ ਗੁਣ ਵਿੱਚ ਗਿਆਨ ਨੂੰ ਪਕੜਦੇ ਆ। ਇਹ ਸਾਰਾ ਜਗਤ ਹੀ ਤਿੰਨਾਂ ਗੁਣਾਂ ਵਿੱਚ ਲੱਗਾ ਹੋਇਆ ਹੈ। ਪਾਤਸ਼ਾਹ ਫਰਮਾਉਂਦੇ ਹਨ, ਇਉਂ ਤਿੰਨਾਂ ਗੁਣਾਂ ਵਿੱਚ ਤਿੰਨੇ ਲੋਕ ਲੱਗੇ ਹੋਣ ਕਰਕੇ ਕੇਵਲ ਗੁਰਮੁਖ ਮੁਖੀ ਗੁਰੂ ਜੀ ਹੀ ਨਿਜ ਸਰੂਪ ਦੀ ਬੂਝ ਸਿੱਖਿਆ ਬੁਝਾਏ ਸਮਝਾਉਂਦੇ ਆ। RAM ਨਾਮ ਲਗ ਛੂਟੀਐ ਭਾਈ, ਪੁੱਛੋ ਗਿਆਨੀਆਂ ਜਾਏ। ਹੇ ਭਾਈ, RAM ਪਰਮੇਸ਼ਰ ਦੇ ਨਾਮ ਵਿੱਚ ਲੱਗ ਕਰਕੇ ਹੀ ਤਿੰਨਾਂ ਗੁਣਾਂ ਦੀ ਕੈਦ ਤੋਂ ਛੁੱਟੀਦਾ ਹੈ। ਜੇ ਕੋਈ ਸੰਸਾ ਹੋਵੇ ਤਾਂ ਭਾਵੇਂ ਗਿਆਨਵਾਨ ਵਿਦਵਾਨਾਂ ਕੋਲੋਂ ਜਾ ਕੇ ਪੁੱਛ ਲਓ। ਮਨ ਰੇ ਤ੍ਰੈ ਗੁਣ ਛੋੜ ਚੌਥੈ ਚਿਤ ਲਾਏ। ਆਪਣੇ ਮਨ ਨੂੰ ਸਿੱਖਿਆ ਦੇਈਏ ਕਿ ਹੇ ਮਨਾ, ਤੂੰ ਤਿੰਨਾਂ ਗੁਣਾਂ ਨੂੰ ਛੱਡ ਕਰਕੇ ਚੌਥੇ ਤੁਰੀਆ ਪਦ ਵਿੱਚ ਆਪਣੇ ਚਿੱਤ ਦੀ ਬਿਰਤੀ ਨੂੰ ਲਾਉਣਾ ਕਰ। ਹਰ ਜੀਉ ਤੇਰੈ ਮਨ ਵਸੈ ਭਾਈ, ਸਦਾ ਹਰ ਕੇ ਗੁਣ ਗਾਏ। ਰਹਾਉ। ਹੇ ਭਾਈ, ਇਸ ਕਰਕੇ ਹਮੇਸ਼ਾ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰ, ਤਦੋਂ ਪਰਮੇਸ਼ਰ ਜੀ ਸਾਰਿਆਂ ਦਾ ਜੀਉ ਸੇ ਜੀਵਨ ਰੂਪ ਤੇਰੇ ਮਨ ਹਿਰਦੇ ਵਿੱਚ ਵਸ ਜਾਵੇਗਾ। ਰਹਾਉ ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਨਾਮੈ ਤੇ ਸਭ ਊਪਜੇ ਭਾਈ, ਨਾਇ ਵਿਸਰਿਐ ਮਰ ਜਾਏ। ਹੇ ਭਾਈ, ਪਰਮੇਸ਼ਰ ਦੇ ਨਾਮ ਤੋਂ ਹੀ ਸਾਰੇ ਦੈਵੀ ਗੁਣ ਊਪਜੇ ਪ੍ਰਗਟ ਹੁੰਦੇ ਆ। ਨਾਏ ਨਾਮ ਦੇ ਵਿਸਰਿਆ ਭੁੱਲਣ ਕਰਕੇ ਜੀਵ ਸ਼ੁਭ ਗੁਣਾਂ ਵੱਲੋਂ ਮਰ ਜਾਂਦਾ। ਨਾਮ ਕਰਕੇ ਹੀ ਸਾਰਿਆਂ ਨੂੰ ਬ੍ਰਹਮ ਗਿਆਨ ਪੈਦਾ ਹੁੰਦਾ। ਨਾਮ ਭੁੱਲਣ ਕਰਕੇ ਅਗਿਆਨ ਵਿੱਚ ਫਸ ਕੇ ਜੀਵ ਆਤਮਿਕ ਮੌਤੇ ਮਰ ਜਾਂਦੇ ਆ। ਅਗਿਆਨੀ ਜਗਤ ਅੰਧ ਹੈ ਭਾਈ, ਸੂਤੇ ਗਏ ਮੁਹਾਏ। ਹੇ ਭਾਈ, ਅਗਿਆਨੀ ਗਿਆਨ ਤੋਂ ਹੀਣਾ ਜਗਤ ਸੰਸਾਰ ਜੀਵ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਫਿਰਦਾ ਅਤੇ ਕਿਤਨੇ ਹੀ ਜੀਵ ਅਵਿਦਿਆ ਦੀ ਨੀਂਦ ਵਿੱਚ ਸੁੱਤੇ ਹੋਏ ਕਾਮ ਕ੍ਰੋਧ ਆਦਿ ਦੀ ਕੁਸੰਗਤ ਕਰਕੇ ਆਪਣੇ ਸ਼ੁਭ ਗੁਣ ਮੁਹਾਏ ਲੁਟਾ ਕੇ ਚਲੇ ਗਏ ਹਨ। ਗੁਰਮੁਖ ਜਾਗੇ ਸੇ ਉਬਰੇ ਭਾਈ, ਭਵਜਲ ਪਾਰ ਪਰਾਏ।
ਗੁਰਮੁਖ ਜਾਗੇ ਸੇ ਉਬਰੇ ਭਾਈ, ਭਵਜਲ ਪਾਰ ਉਤਾਰ। ਹੇ ਭਾਈ, ਜੋ ਗੁਰਮੁਖ ਜਨ ਗੁਰਾਂ ਦੁਆਰਾ ਗਿਆਨ ਅਵਸਥਾ ਵਿੱਚ ਜਾਗ ਪਏ ਆ, ਉਹ ਕਾਮ ਕ੍ਰੋਧ ਦੀ ਕੁਸੰਗਤ ਤੇ ਮਾਇਆ ਦੇ ਮੋਹ ਤੋਂ ਬਚੇ ਆ ਅਤੇ ਗੁਰੂ ਜੀ ਨੇ ਉਹਨਾਂ ਨੂੰ ਭਵਜਲ ਸੰਸਾਰ ਸਮੁੰਦਰ ਤੋਂ ਪਾਰ ਮੁਕਤ ਰੂਪੀ ਕਿਨਾਰੇ ਤੇ ਉਤਾਰ ਦਿੱਤਾ। ਜਗ ਮਹਿ ਲਾਹਾ ਹਰ ਨਾਮ ਹੈ ਭਾਈ, ਹਿਰਦੈ ਰਖਿਆ ਉਰ ਧਾਰ। ਹੇ ਭਾਈ, ਇਸ ਜਗ ਸੰਸਾਰ ਵਿੱਚ ਕੇਵਲ ਤਾਂ ਕੇਵਲ ਹਰੀ ਦੇ ਨਾਮ ਦਾ ਹੀ ਲਾਹਾ ਲਾਭ ਨਫਾ ਹੈ, ਜੋ ਗੁਰਮੁਖ ਜਨਾਂ ਨੇ ਆਪਣੇ ਹਿਰਦੈ ਅੰਤਸ਼ਕਰਨ ਦੇ ਉਰ ਹਿਰਦੇ ਵਿੱਚ ਧਾਰਨ ਕਰਕੇ ਰੱਖਿਆ ਹੋਇਆ। ਗੁਰ ਸਰਣਾਈ ਉਬਰੇ ਭਾਈ, RAM ਨਾਮ ਲਿਵ ਲਾਏ। ਹੇ ਭਾਈ, ਸਤਿਗੁਰੂ ਜੀ ਦੀ ਸ਼ਰਨ ਵਿੱਚ ਆ ਕੇ ਅਤੇ RAM ਪਰਮੇਸ਼ਰ ਦੇ ਨਾਮ ਵਿੱਚ ਲਿਵ ਬਿਰਤੀ ਲਾਉਣ ਕਰਕੇ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਬਚ ਜਾਈਦਾ ਹੈ। ਨਾਨਕ ਨਾਉ ਬੇੜਾ ਨਾਉ ਤੁਲਹੜਾ ਭਾਈ, ਜਿਤ ਲਗ ਪਾਰ ਜਨ ਪਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਭਾਈ, ਪਰਮੇਸ਼ਰ ਦਾ ਨਾਮ ਹੀ ਸੰਸਾਰ ਸਮੁੰਦਰ ਤੋਂ ਪਾਰ ਕਰਨ ਲਈ ਬੇੜਾ ਜਹਾਜ਼ ਰੂਪ ਆ ਅਤੇ ਨਾਉ ਨਾਮ ਮਾਇਆ ਆਸਾ ਰੂਪ ਨਦੀ ਤੋਂ ਪਾਰ ਕਰਨ ਲਈ ਤੁਲਹੜਾ ਤੁਲਹਾ ਹੈ, ਜਿਸ ਵਿੱਚ ਲੱਗ ਕਰਕੇ ਭਾਵ ਸਵਾਰ ਹੋ ਕੇ ਗੁਰਮੁਖ ਜਨ ਪਾਰ ਪੈ ਜਾਂਦੇ ਆ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।